ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਮਲੋਟ ਤੋਂ ਰਿਸ਼ਤਾ ਆ ਜੀ ਲੜਕੀ ਦਾ। ਜੱਟ ਸਿੱਖ ਪਰਿਵਾਰ ਤੋਂ ਲੜਕੀ ਆ ਜੀ। 30 ਸਾਲ ਏਜ ਆ ਲੜਕੀ ਦੀ, ਡੀਪੀਐਡ ਕੀਤੀ ਹੋਈ ਆ। ਹਾਈਟ ਬਹੁਤ ਵਧੀਆ ਲੜਕੀ ਦੀ, ਸੋਹਣੀ ਆ ਔਰ ਬਹੁਤ ਵਧੀਆ ਪਰਿਵਾਰ ਆ, ਬਹੁਤ ਨਾਈਸ ਫੈਮਿਲੀ ਆ ਉਹਨਾਂ ਦੀ। ਔਰ ਉਹਨਾਂ ਲਈ ਕੋਈ ਲੜਕਾ ਚਾਹੀਦਾ ਆ ਜੀ, ਗੌਰਮੈਂਟ ਜੋਬ ਔਰ ਜ਼ਮੀਨ ਵੀ ਹੋਵੇ ਔਰ ਆਪਾਂ ਨੂੰ ਫਿਰੋਜ਼ਪੁਰ ਡਿਸਟ੍ਰਿਕਟ ਦੇ ਨੀਅਰ ਚਾਹੀਦਾ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਹੀ। ਔਰ ਜੱਟ ਸਿੱਖ ਪਰਿਵਾਰ ਤੋਂ ਲੜਕਾ ਹੋਣਾ ਚਾਹੀਦਾ ਜੀ, ਜ਼ਮੀਨ ਤੇ ਜੋਬ ਹੋਣੀ ਚਾਹੀਦੀ ਹੈ, ਗੌਰਮੈਂਟ ਜੋਬ। ਔਰ ਕੋਈ ਵੀ ਇੱਦਾਂ ਦਾ ਰਿਸ਼ਤਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜੀ, ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਹੈ ਜੀ। ਔਰ ਐਡ ਕਰਵਾਉਣ ਲਈ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਔਰ ਕਿਸੇ ਰਿਸ਼ਤੇ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਤਾਂ ਵੀ ਮੈਸੇਜ ਕਰ ਸਕਦੇ ਹੋ ਜੀ ਆਪਾਂ ਨੂੰ। ਹਰੇਕ ਮੈਸੇਜ ਦਾ ਰਿਪਲਾਈ ਕੀਤਾ ਜਾਊਗਾ ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰ ਦਿਆ ਕਰੋ ਜੀ। Thank you so much.